ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਗੱਲ ਕਰਨ ਜਾ ਰਹੇ ਹਾਂ ਜੀ E T T ਉਨਾਹਠ ਪਚਾਨਵੇਂ ਭਰਤੀ ਦੀ। ਕਾਫੀ ਲੰਬੇ ਸਮੇਂ ਤੋਂ ਸੈਕਿੰਡ ਲਿਸਟ ਦੀ ਕੈਂਡੀਡੇਟਸ ਵੇਟ ਕਰ ਰਹੇ ਨੇ। ਬੈਕਲੋਗ ਨੂੰ ਲੈ ਕੇ ਬਹੁਤ ਸਾਰੇ ਕੈਂਡੀਡੇਟਸ ਜਿਹੜੇ ਨੇ ਅਕਸਰ ਕਮੈਂਟ ਸੈਕਸ਼ਨ ਦੇ ਵਿੱਚ ਪੁੱਛਦੇ ਨੇ ਕਿ ਕਦੋਂ ਤੱਕ ਬੈਕਲੋਗ ਮਿਲੇਗਾ, ਕੱਟ ਆਫ ਡਾਊਨ ਜਾਏਗੀ ਨਾ ਜਾਂ ਨਹੀਂ। ਤਾਂ ਤੁਹਾਡੇ ਇਹਨਾਂ ਸਾਰੇ ਪੁਆਇੰਟਸ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਕੱਟ ਆਫ ਦੀ, ਜਿਹਨੂੰ ਲੈ ਕੇ ਬਹੁਤ ਸਾਰੇ ਕੈਂਡੀਡੇਟਸ ਦਾ ਅਕਸਰ ਕਮੈਂਟ ਜਿਹੜਾ ਕਿਸੇ ਨਾ ਕਿਸੇ ਵੀਡੀਓ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲਦਾ ਹੈ। ਤਾਂ ਦੇਖੋ, ਉਨਾਹਠ ਪਚਾਨਵੇਂ ਦੀ ਜਿਹੜੀ ਕੱਟ ਆਫ ਹੈ ਸੌ ਪਰਸੈਂਟ ਡਾਊਨ ਜਾਏਗੀ। ਤੁਸੀਂ ਪੁਰਾਣੀ ਕੋਈ ਵੀ ਭਰਤੀ ਚੱਕ ਕੇ ਦੇਖ ਲਓ, ਕੀ ਤੁਸੀਂ ਅੱਜ ਤੱਕ ਇਹ ਚੀਜ਼ ਦੇਖੀ ਹੈ ਵੀ ਇੱਕ ਹੀ ਲਿਸਟ ਦੇ ਵਿੱਚ ਭਰਤੀ ਕੰਪਲੀਟ ਹੋ ਗਈ ਹੋਵੇ? ਤਾਂ ਇਸ ਕਰਕੇ ਵੇਟ ਕਰੋ। ਹਲੇ ਤੁਹਾਨੂੰ ਪਤਾ ਹੈ ਕਿ ਨਵੇਂ ਕੈਂਡੀਡੇਟਸ ਐਡ ਹੋਏ ਨੇ, ਲਗਭਗ ਇੱਕ ਸੌ ਅੱਸੀ ਦੇ ਕਰੀਬ ਕੈਂਡੀਡੇਟ ਆ ਜਿਹੜਾ ਐਡ ਹੋਇਆ ਹੈ ਨਵਾਂ, ਤੇ ਉਹਨਾਂ ਨੂੰ ਜਿਹੜੇ ਨੇ ਹਲੇ ਸਟੇਸ਼ਨ ਅਲੋਟ ਹੋਣੇ ਰਹਿੰਦੇ ਨੇ। ਉਹ ਵਾਲੇ ਕੈਂਡੀਡੇਟਸ ਨੂੰ ਵੀ ਬਹੁਤ ਜਲਦ ਸਟੇਸ਼ਨ ਅਲੋਟ ਹੋਣਗੇ। ਉਸ ਤੋਂ ਬਾਅਦ ਤੁਹਾਨੂੰ ਅਗਲੀ ਲਿਸਟ ਦੇਖਣ ਨੂੰ ਮਿਲੇਗੀ, ਠੀਕ ਹੈ। ਬੈਕਲੋਗ ਦੀ ਗੱਲ ਕਰ ਲਈਏ, ਬੈਕਲੋਗ ਵੀ ਜ਼ਰੂਰ ਮਿਲੇਗਾ, ਲੇਕਿਨ ਇੱਕ ਪ੍ਰੋਸੈਸ ਹੈ। ਤੁਹਾਨੂੰ ਪਤਾ ਹੈ ਕਿ ਸਟੈਪ ਬਾਏ ਸਟੈਪ ਹੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਡਿਪਾਰਟਮੈਂਟ ਵੱਲੋਂ ਕੀਤੀਆਂ ਜਾਣਗੀਆਂ ਤੇ ਇਹ ਜਿਹੜੀਆਂ ਭਰਤੀਆਂ ਨੇ ਸਮਾਂ ਲੈਂਦੀਆਂ ਨੇ। ਹੁਣ ਤੁਸੀਂ ਛਿਆਹਠ ਪੈਂਤੀ ਭਰਤੀ ਨੂੰ ਦੇਖ ਸਕਦੇ ਹੋ, ਕਿੰਨਾ ਸਮਾਂ ਹੋ ਗਿਆ, ਲੇਕਿਨ ਉਸਦੀ ਜਿਹੜੀ ਫਾਈਨਲ ਰੀਕਾਸਟ ਲਿਸਟ ਹੈ ਉਹ ਕੱਲ੍ਹ ਜਾਰੀ ਹੋਈ ਹੈ, ਕਿੰਨੇ ਸਮੇਂ ਬਾਅਦ। ਤਾਂ ਇਹੀ ਚੀਜ਼ਾਂ ਨੇ, ਠੀਕ ਹੈ। ਇਹ ਜਿਹੜੀਆਂ ਚੀਜ਼ਾਂ ਨੇ, ਭਰਤੀਆਂ ਨੇ, ਇਹ ਸਮਾਂ ਮੰਗਦੀਆਂ ਨੇ। ਇਹ ਹੌਲੀ ਹੌਲੀ ਡਿਪਾਰਟਮੈਂਟ ਜਿਹੜਾ ਹੈ step by step process complete ਕਰਦਾ ਹੈ। ਬਹੁਤ ਜਲਦ ਤੁਹਾਨੂੰ ਇਸਦੀ ਸੈਕਿੰਡ ਲਿਸਟ ਵੀ ਦੇਖਣ ਨੂੰ ਮਿਲੇਗੀ, ਬੈਕਲੋਗ ਵੀ ਦੇਖਣ ਨੂੰ ਮਿਲੇਗਾ। ਤੇ ਇੱਕ ਕਮੈਂਟ ਜਿਹੜਾ ਬਹੁਤ ਸਾਰੇ ਅਕਸਰ ਪੁੱਛਦੇ ਨੇ ਕੈਂਡੀਡੇਟ ਕਿ ਬੈਕਲੋਗ ਜਿਹੜੀ ਫਰੈਸ਼ ਪੋਸਟਾਂ ਨੇ ਉਹ ਦੋਨੋਂ ਇਕੱਠੇ ਡੀ ਰਿਜ਼ਰਵ ਹੋਣਗੀਆਂ ਜਾਂ ਅਲੱਗ-ਅਲੱਗ? ਦੇਖੋ, ਓਵਰਆਲ ਭਰਤੀ ਤਾਂ ਸਾਰੀ ਕੰਪਲੀਟ ਹੋਏਗੀ ਉਨਾਹਠ ਸੌ ਚੁਰਾਨਵੇਂ, ਲੇਕਿਨ ਜੇ ਆਪਾਂ ਗੱਲ ਕਰ ਲਈਏ ਡੀ ਰਿਜ਼ਰਵ ਪੋਸਟਾਂ ਦੀ ਕਿ ਕਿਸ ਤਰੀਕੇ ਨਾਲ ਹੋਣਗੀਆਂ, ਬੈਕਲੋਗ ਅਲੱਗ ਹੋਏਗਾ, ਫਰੈਸ਼ ਅਲੱਗ ਹੋਏਗਾ, ਤਾਂ ਦੇਖੋ ਇਹਦੇ ਰਿਗਾਰਡਿੰਗ ਹਾਲੇ ਆਪਾਂ ਕੁਛ ਨਹੀਂ ਕਲੀਅਰ ਕਰ ਸਕਦੇ ਕਿਉਂਕਿ ਡਿਪਾਰਟਮੈਂਟ 'ਤੇ ਡਿਪੈਂਡ ਕਰਦਾ ਹੈ। ਜੇ ਆਪਾਂ ਪਹਿਲੀ ਲਿਸਟ ਦੀ ਗੱਲ ਕਰ ਲਈਏ ਤਾਂ ਤੁਹਾਨੂੰ ਪਤਾ ਹੈ ਕਿ ਉਹ ਸਿਰਫ ਫਰੈਸ਼ ਪੋਸਟਾਂ ਦੇ ਅਕੋਰਡਿੰਗ ਹੀ ਲਿਸਟ ਜਾਰੀ ਕੀਤੀ ਗਈ ਹੈ, ਠੀਕ ਹੈ। ਬੈਕਲੋਗ ਹਲੇ ਉਸ ਦੇ ਰਿਲੇਟਡ ਕੁਛ ਵੀ ਜਿਹੜਾ ਓਫੀਸ਼ੀਅਲ ਹੈ ਨਹੀਂ ਦੇਖਣ ਨੂੰ ਮਿਲਿਆ। ਇਸੇ ਤਰੀਕੇ ਨਾਲ ਹੋ ਸਕਦਾ ਡਿਪਾਰਟਮੈਂਟ ਅਲੱਗ-ਅਲੱਗ ਕਰੇ, ਹੋ ਸਕਦਾ ਡਿਪਾਰਟਮੈਂਟ ਇਕੱਠਿਆਂ ਨੂੰ ਡੀ ਰਿਜ਼ਰਵ ਕਰ ਦੇ। ਤਾਂ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਕਲੀਅਰ ਜਿਹੜੀਆਂ ਨੇ ਚੀਜ਼ਾਂ ਹੋ ਜਾਣਗੀਆਂ। ਕਲੀਅਰ ਹੈ? ਉਸ ਤੋਂ ਬਾਅਦ ਆਪਾਂ ਅੱਗੇ ਗੱਲ ਕਰ ਲਈਏ ਟੋਟਲ ਪੋਸਟਾਂ ਦੀ। ਜੇ ਆਪਾਂ ਗੱਲ ਕਰ ਲਈਏ ਕਿੰਨੀਆਂ ਪੋਸਟਾਂ ਹੁਣ ਤੱਕ ਫਿਲ ਹੋ ਚੁੱਕੀਆਂ ਨੇ, ਤਾਂ ਓਵਰਆਲ ਜੇ ਆਪਾਂ ਲਗਭਗ ਗੱਲ ਕਰ ਲਈਏ ਤਾਂ ਛੱਬੀ ਸੌ ਦੇ ਪਲੱਸ ਜਿਹੜੇ ਕੈਂਡੀਡੇਟਸ ਨੇ ਆਲਰੇਡੀ ਸਕੂਲਾਂ ਦੇ ਵਿੱਚ ਜੁਆਇਨ ਕਰ ਚੁੱਕੇ ਨੇ। ਜਿਹੜੇ ਹਲੇ ਨਵੇਂ ਕੈਂਡੀਡੇਟ ਐਡ ਹੋਏ ਨੇ ਉਹਨਾਂ ਨੂੰ ਹਲੇ ਸਟੇਸ਼ਨ ਅਲੋਟ ਹੋਣੇ ਜਿਹੜੇ ਨੇ ਉਹ ਬਾਕੀ ਨੇ, ਠੀਕ ਹੈ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ, ਨਵੇਂ ਕੈਂਡੀਡੇਟਸ ਜਿਹੜੇ ਨੇ ਐਡ ਹੋਏ ਨੇ ਉਹਨਾਂ ਨੂੰ ਹਲੇ ਸਟੇਸ਼ਨ ਅਲੋਟ ਨਹੀਂ ਹੋਏ। ਹੋਪ ਸੋ ਇਸ ਹਫਤੇ ਜਾਂ ਨੈਕਸਟ ਵੀਕ ਤੱਕ ਜਿਹੜੇ ਨੇ ਉਹਨਾਂ ਨੂੰ ਸਟੇਸ਼ਨ ਅਲੋਟ ਹੋ ਜਾਣਗੇ। ਬਾਕੀ ਜਿਹੜੇ ਕੈਂਡੀਡੇਟਸ ਰਹਿੰਦੇ ਸੀ ਉਹ ਤਾਂ ਤੁਹਾਨੂੰ ਪਤਾ ਹੈ ਕਿ ਸਕੂਲਾਂ ਦੇ ਵਿੱਚ ਆਲਰੇਡੀ ਜਿਹੜੇ ਨੇ ਜੁਆਇਨ ਕਰ ਚੁੱਕੇ ਨੇ। ਕਾਫੀ ਲੰਬੇ ਸਮੇਂ ਬਾਅਦ ਇਹ ਭਰਤੀ ਜਿਹੜੀ ਹੈ, ਇੱਕ ਕਹਿ ਲਓ ਜੁਆਇਨਿੰਗ ਨੂੰ ਲੈ ਕੇ ਬਹੁਤ ਵੱਡੀ ਜਿਹੜੀ ਹੈ ਨਿਊਜ਼ ਆਈ ਸੀਗੀ ਜਦੋਂ ਜੁਆਇਨਿੰਗ ਹੋਈ ਹੈ ਕੈਂਡੀਡੇਟਸ ਦੀ। ਫਸਟ ਲਿਸਟ ਲਗਾ ਲਓ ਜਾਂ ਫਿਰ ਜਿਹੜੇ ਕੈਂਡੀਡੇਟ ਦੀ ਸਟੇ ਲਗਾ ਦਿੱਤੀ ਗਈ ਸੀ, ਉਹ ਵੀ ਸਕੂਲਾਂ ਦੇ ਵਿੱਚ ਜਿਹੜੇ ਨੇ ਜੁਆਇਨ ਕਰ ਚੁੱਕੇ ਨੇ, ਠੀਕ ਹੈ ਜੀ। ਤਾਂ ਹਲੇ ਸਬਰ ਬਣਾ ਕੇ ਰੱਖੋ, ਸੈਕਿੰਡ ਲਿਸਟ ਜ਼ਰੂਰ ਆਏਗੀ। ਕੱਟ ਆਫ ਨੂੰ ਲੈ ਕੇ ਬਹੁਤ ਸਾਰੇ ਕੈਂਡੀਡੇਟਸ ਅਕਸਰ ਵੀਡੀਓਜ਼ ਦੇ ਵਿੱਚ ਪੁੱਛਦੇ ਨੇ। ਦੇਖੋ, ਸਟੈਪ ਬਾਏ ਸਟੈਪ ਚੀਜ਼ਾਂ ਹੋਣਗੀਆਂ, ਪੋਸਟਾਂ ਵੀ ਡੀ ਰਿਜ਼ਰਵ ਹੋਣਗੀਆਂ, ਮੈਰਿਟ ਵੀ ਡਾਊਨ ਜਾਏਗੀ, ਬੈਕਲੋਗ ਵੀ ਆਏਗਾ, ਸੈਕਿੰਡ ਲਿਸਟ ਵੀ ਆਏਗੀ, ਲੇਕਿਨ ਸਮਾਂ ਲੱਗੇਗਾ, ਠੀਕ ਹੈ। ਉਹੀ ਹੈ, ਡਿਪਾਰਟਮੈਂਟ ਕਿਸ ਤਰੀਕੇ ਨਾਲ ਕੰਮ ਕਰਦਾ ਹੈ, ਤੁਸੀਂ ਇਸ ਸਾਰੇ ਗੱਲ ਤੋਂ ਵਾਕਿਫ ਹੋ, ਠੀਕ ਹੈ। ਹੌਲੀ ਹੌਲੀ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਡਿਪਾਰਟਮੈਂਟ ਵੱਲੋਂ ਕਲੀਅਰ ਹੋ ਜਾਣਗੀਆਂ। ਬਾਕੀ ਇਹਨਾਂ ਸਾਰੇ ਪੁਆਇੰਟਸ ਨੂੰ ਲੈ ਕੇ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ ਜੀ। ਤੇ ਉਹ ਸਾਰੇ ਹੀ ਕੈਂਡੀਡੇਟਸ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੇ ਹੁਣ ਜਿਹੜਾ ਹੈ ਪਿਛਲੇ ਕੁਝ ਦਿਨਾਂ ਦੇ ਵਿੱਚ ਸਕੂਲਾਂ ਦੇ ਵਿੱਚ ਜੁਆਇਨ ਕੀਤਾ ਹੈ। ਹੌਲੀ ਹੌਲੀ ਜਿਹੜੇ ਕੈਂਡੀਡੇਟਸ ਰਹਿ ਗਏ, ਉਹ ਵੀ ਸਕੂਲਾਂ ਦੇ ਵਿੱਚ ਜੁਆਇਨ ਕਰਨਗੇ। ਉਮੀਦ ਕਰਦੇ ਆ ਕਿ ਡਿਪਾਰਟਮੈਂਟ ਇਹਦੇ ਰਿਗਾਰਡਿੰਗ ਵੀ ਕੋਈ ਨਾ ਕੋਈ ਜਿਹੜੀ ਆਫੀਸ਼ੀਅਲ ਅਪਡੇਟ ਹੈ ਜਲਦ ਜਾਰੀ ਕਰੇਗਾ। ਤਾਂ ਇਹ ਹੈਗੀ ਸੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ। ਅਪਕਮਿੰਗ ਵੀਡੀਓ ਦੇ ਵਿੱਚ ਆਪਾਂ ਕੱਟ ਆਫ ਦੀ ਗੱਲ ਕਰਾਂਗੇ ਕਿ ਕਿਹੜੀ ਕੈਟਾਗਰੀ ਦੀ ਕਿੰਨੀ ਕੁ ਕੱਟ ਆਫ ਜਿਹੜੀ ਹੈ ਡਾਊਨ ਜਾ ਸਕਦੀ ਹੈ, ਉਹਦੇ ਤੇ ਵੀ ਆਪਾਂ ਆਉਣ ਵਾਲੀ ਵੀਡੀਓਜ਼ ਦੇ ਵਿੱਚ ਗੱਲ ਕਰਾਂਗੇ। ਬਾਕੀ ਤੁਹਾਡਾ ਕੋਈ ਹੋਰ ਡਾਊਟ ਹੋਵੇ, ਪੁੱਛ ਸਕਦੇ ਹੋ। ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਹਰ ਪ੍ਰਕਾਰ ਦੀ ਜਿਹੜੀਆਂ ਆਫੀਸ਼ੀਅਲ ਅਪਡੇਟਸ ਨੇ ਤੁਹਾਡੇ ਤੱਕ ਜਿਹੜੀਆਂ ਨੇ ਟਾਈਮ ਟੂ ਟਾਈਮ ਪਹੁੰਚ ਸਕਣ। ਤਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.